ਅਮਰੀਕੀ ਵੀਜ਼ਾ ਦੇ ਲਈ ਅਰਜ਼ੀ ਦੇਣ ਦੇ ਚਾਹਵਾਨ ਵਿਦੇਸ਼ੀ ਦੇਸ਼ ਦੇ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਦੋ ਮਹੱਤਵਪੂਰਨ ਤਬਦੀਲੀਆਂ ਦੇ ਨਾਲ ਕਾਫੀ ਪ੍ਰਭਾਵਿਤ ਹੋਣਗੇ। ਇੱਕ ਨਵੇਂ ਅਮਰੀਕਾ ਵੀਜ਼ਾ ਨਿਯਮ ਦੇ ਵਿੱਚ ਸਾਰੇ ਬਿਨੈਕਾਰਾਂ ਦੇ ਲਈ ਸਿਰਫ ਆਪਣੇ ਨਿਵਾਸ ਦੇਸ਼ ਜਾਂ ਫਿਰ ਆਪਣੀ ਰਾਸ਼ਟਰੀਅਤਾ ਵਾਲੇ ਦੇਸ਼ਾਂ ਤੋਂ ਵੀਜ਼ਾ ਦੇ ਲਈ ਅਰਜ਼ੀ ਦੇਣਾ ਲਾਜ਼ਮੀ ਬਣਾਇਆ ਗਿਆ ਹੈ। ਭਾਰਤ ਵਿੱਚ ਅਮਰੀਕੀ ਦੂਤਾਵਾਸ ਨੇ ਇੱਕ ਪੋਸਟ ਦੇ ਵਿੱਚ ਇਹ ਜਾਣਕਾਰੀ ਦਿੱਤੀ ਹੈ, ਜਿਹਦੇ ਵਿੱਚ ਕਿਹਾ ਗਿਆ ਹੈ ਕਿ ਵਿਦੇਸ਼ ਵਿਭਾਗ ਸਾਰੇ ਵੀਜ਼ਾ ਬਿਨੈਕਾਰਾਂ ਨੂੰ ਉਹਨਾਂ ਦੇ ਨਿਵਾਸ ਦੇਸ਼ ਜਾਂ ਫਿਰ ਉਹਨਾਂ ਦੀ ਰਾਸ਼ਟਰੀਆਂ ਵਾਲੇ ਦੇਸ਼ ਤੋਂ ਵੀਜ਼ਾ ਲੈਣ ਦੇ ਲਈ ਅਰਜ਼ੀ ਦੇਣ ਦਾ ਲੋੜ ਕਰੇਗਾ। ਨਵਾਂ ਵੀਜ਼ਾ ਅਪਾਇੰਟਮੈਂਟ ਨਿਯਮ ਐਫ ਵਨ ਸਟੱਡੀ ਵੀਜ਼ਾ ਤੇ H one B work permit ਹੋਣ ਦੇ ਨਾਲ-ਨਾਲ ਦੇ ਲਈ ਅਰਜ਼ੀ ਦੇਣ ਵਾਲੇ ਸਾਰੇ ਵਿਦੇਸ਼ੀ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਨਗੇ। America ਨੇ ਅਮਰੀਕੀ ਵੀਜ਼ਾ ਦੇ ਭਾਲ ਕਰਨ ਵਾਲੇ ਜ਼ਿਆਦਾਤਰ ਵਿਦੇਸ਼ੀ ਯਾਤਰੀਆਂ ਦੇ ਲਈ ਇੰਟਰਵਿਊ ਛੋਟ ਨੀਤੀ, ਜਿਸ ਨੂੰ ਅਕਸਰ ਡ੍ਰੌਪਬਾਕਸ ਕਿਹਾ ਜਾਂਦਾ ਹੈ, ਉਸ ਨੂੰ ਵੀ ਵਾਪਸ ਲੈ ਲਿਆ। ਅਮਰੀਕੀ ਵਿਦੇਸ਼ ਵਿਭਾਗ ਨੇ ਵੀਜ਼ਾ ਇੰਟਰਵਿਊ ਛੋਟਾਂ ਦੇ ਲਈ ਯੋਗਤਾ ਨੂੰ ਕੁਝ ਯਾਤਰੀਆਂ ਤੱਕ ਸੀਮਤ ਕਰ ਦਿੱਤਾ ਹੈ। ਕੁਝ ਗੈਰ ਪ੍ਰਵਾਸੀ ਉਮੀਦਵਾਰ ਡਾਕ ਰਾਹੀਂ ਜਾਂ ਫਿਰ ਨਿਰਧਾਰਤ ਥਾਵਾਂ ਉੱਤੇ ਨਿੱਜੀ ਇੰਟਰਵਿਊ ਦੇ ਵਿੱਚ ਸ਼ਾਮਲ ਹੋਏ ਬਿਨਾਂ ਵੀਜ਼ਾ ਅਰਜ਼ੀਆਂ ਜਮ੍ਹਾਂ ਕਰਵਾਉਣ ਦੇ ਯੋਗ ਸਨ। ਦੋ ਸਤੰਬਰ ਦੋ ਹਜ਼ਾਰ ਪੱਚੀ ਤੋਂ ਡ੍ਰੌਪਬਾਕਸ ਹੁਣ ਅਸਥਾਈ ਵੀਜ਼ਾ ਉੱਤੇ ਵਿਦੇਸ਼ੀ ਕਾਮਿਆਂ, ਐਫ ਵਨ ਵੀਜ਼ਾ ਉੱਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਹੋਰ ਬਹੁਤ ਸਾਰੇ ਅਮਰੀਕੀ ਯਾਤਰੀਆਂ ਦੇ ਲਈ ਉਪਲਬਧ ਨਹੀਂ ਹੈ। ਨਤੀਜੇ ਵਜੋਂ ਜ਼ਿਆਦਾਤਰ ਵੀਜ਼ਾ ਬਿਨੈਕਾਰਾਂ ਨੂੰ ਹੁਣ ਵਿਅਕਤੀਗਤ ਇੰਟਰਵਿਊ ਦੇ ਵਿੱਚ ਸ਼ਾਮਲ ਹੋਣਾ ਪਵੇਗਾ। ਛੇ ਸਤੰਬਰ ਨੂੰ ਵਿਦੇਸ਼ ਵਿਭਾਗ ਨੇ ਵੀਜ਼ਾ ਇੰਟਰਵਿਊ ਅਪਾਇੰਟਮੈਂਟਾਂ ਤੈਅ ਕਰਨ ਵਾਲੇ ਸਾਰੇ ਗੈਰ ਪ੍ਰਵਾਸੀ ਵੀਜ਼ੇ ਬਿਨੈਕਾਰਾਂ ਦੇ ਲਈ ਆਪਣੇ ਨਿਰਦੇਸ਼ਾਂ ਨੂੰ ਅਪਡੇਟ ਕੀਤਾ ਹੈ। ਨਿਰਦੇਸ਼ ਅਤੇ ਨਵਾਂ ਨਿਯਮ ਤੁਰੰਤ ਛੇ ਸਤੰਬਰ ਤੋਂ ਲਾਗੂ ਹੋ ਗਏ ਨੇ ਤੇ ਅਮਰੀਕੀ ਗੈਰ ਪ੍ਰਵਾਸੀ ਵੀਜ਼ਾ ਦੇ ਲਈ ਬਿਨੈਕਾਰਾਂ ਨੂੰ ਆਪਣੀ ਵੀਜ਼ਾ ਇੰਟਰਵਿਊ ਮੁਲਾਕਾਤਾਂ ਆਪਣੀ ਨਾਗਰਿਕਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ ਦੇ ਵਿੱਚ ਅਮਰੀਕੀ ਦੂਤਾਵਾਸ ਜਾਂ ਫਿਰ ਕੌਂਸਲੇਟ ਵਿਖੇ ਤੈਅ ਕਰਨੀਆਂ ਚਾਹੀਦੀਆਂ ਨੇ। ਮੌਜੂਦਾ ਗੈਰ ਪ੍ਰਵਾਸੀ ਵੀਜ਼ਾ ਮੁਲਾਕਾਤਾਂ ਆਮ ਤੌਰ ਤੇ ਰੱਦ ਨਹੀਂ ਕੀਤੀਆਂ ਜਾਣਗੀਆਂ, ਹਾਲਾਂਕਿ ਇੱਕ ਅਪਵਾਦ ਦੇ ਤੌਰ ਉੱਤੇ ਉਹਨਾਂ ਦੇਸ਼ਾਂ ਦੇ ਨਾਗਰਿਕ ਜਿੱਥੇ ਅਮਰੀਕੀ ਸਰਕਾਰ ਨਿਯਮਤ ਗੈਰ ਪ੍ਰਵਾਸੀ ਵੀਜ਼ਾ ਕਾਰਜ ਨਹੀਂ ਕਰ ਰਹੀ, ਉਹ ਮਨੋਨੀਤ ਦੂਤਾਵਾਸ ਜਾਂ ਫਿਰ ਕੌਂਸਲੇਟ ਦੇ ਵਿੱਚ ਅਰਜ਼ੀ ਦੇ ਸਕਦੇ ਨੇ, ਜਦੋਂ ਤੱਕ ਕਿ ਉਹਨਾਂ ਦੀ ਰਿਹਾਇਸ਼ ਕਿਤੇ ਹੋਰ ਨਾ ਹੋਵੇ। ਅਜਿਹੇ ਮਾਮਲੇ ਦੇ ਵਿੱਚ ਵਿਭਾਗ ਚੇਤਾਵਨੀ ਦਿੰਦਾ ਹੈ ਕਿ ਜਿਹੜੇ ਬਿਨੈਕਾਰ ਆਪਣੀ ਰਾਸ਼ਟਰੀਅਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ਾਂ ਤੋਂ ਬਾਹਰ ਕਿਸੇ ਅਮਰੀਕੀ ਦੂਤਾਵਾਸ ਜਾਂ ਫਿਰ ਕੌਂਸਲੇਟ ਦੇ ਵਿੱਚ ਗੈਰ ਪ੍ਰਵਾਸੀ ਇੰਟਰਵਿਊ ਤੈਅ ਕਰ ਸਕਦੇ ਨੇ, ਉਹਨਾਂ ਦੇ ਲਈ ਵੀਜ਼ਾ ਲਈ ਯੋਗਤਾ ਪੂਰੀ ਕਰਨਾ ਵਧੇਰੇ ਮੁਸ਼ਕਲ ਹੋ ਸਕਦਾ ਹੈ। ਹਾਲਾਂਕਿ ਗੈਰ ਪ੍ਰਵਾਸੀ ਇੰਟਰਵਿਊ ਮੁਲਾਕਾਤਾਂ ਦੇ ਲਈ ਉਡੀਕ ਦਾ ਸਮਾਂ ਸਥਾਨ ਅਨੁਸਾਰ ਵੱਖ ਹੋਵੇਗਾ, ਪਰ ਆਪਣੀ ਰਾਸ਼ਟਰੀਅਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ ਤੋਂ ਬਾਹਰ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੂੰ ਮੁਲਾਕਾਤ ਦੇ ਲਈ ਕਾਫੀ ਜ਼ਿਆਦਾ ਉਡੀਕ ਕਰਨੀ ਚਾਹੀਦੀ ਹੈ। ਜੇਕਰ ਅਰਜ਼ੀ ਦੀ ਜਗ੍ਹਾ ਉਹਨਾਂ ਦੇ ਨਿਵਾਸ ਸਥਾਨ ਤੇ ਆਧਾਰਿਤ ਹੈ, ਤਾਂ ਬਿਨੈਕਾਰਾਂ ਨੂੰ ਉਸ ਦੇਸ਼ ਦੇ ਵਿੱਚ ਨਿਵਾਸ ਦਾ ਪ੍ਰਦਰਸ਼ਨ ਕਰਨ ਦੇ ਯੋਗ ਹੋਣਾ ਚਾਹੀਦਾ ਹੈ ਜਿੱਥੇ ਉਹ ਅਰਜ਼ੀ ਦੇ ਰਹੇ ਨੇ। ਅਮਰੀਕੀ ਵੀਜ਼ਾ ਦੇ ਲਈ ਅਰਜ਼ੀ ਦੇਣ ਦੇ ਚਾਹਵਾਨ ਵਿਦੇਸ਼ੀ ਦੇਸ਼ ਦੇ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਦੋ ਮਹੱਤਵਪੂਰਨ ਤਬਦੀਲੀਆਂ ਦੇ ਨਾਲ ਕਾਫੀ ਪ੍ਰਭਾਵਿਤ ਹੋਣਗੇ। ਇੱਕ ਨਵੇਂ ਅਮਰੀਕਾ ਵੀਜ਼ਾ ਨਿਯਮ ਦੇ ਵਿੱਚ ਸਾਰੇ ਬਿਨੈਕਾਰਾਂ ਦੇ ਲਈ ਸਿਰਫ ਆਪਣੇ ਨਿਵਾਸ ਦੇਸ਼ ਜਾਂ ਫਿਰ ਆਪਣੀ ਰਾਸ਼ਟਰੀਅਤਾ ਵਾਲੇ ਦੇਸ਼ਾਂ ਤੋਂ ਵੀਜ਼ਾ ਦੇ ਲਈ ਅਰਜ਼ੀ ਦੇਣਾ ਲਾਜ਼ਮੀ ਬਣਾਇਆ ਗਿਆ ਹੈ।
ਭਾਰਤ ਵਿੱਚ ਅਮਰੀਕੀ ਦੂਤਾਵਾਸ ਨੇ ਇੱਕ ਪੋਸਟ ਦੇ ਵਿੱਚ ਇਹ ਜਾਣਕਾਰੀ ਦਿੱਤੀ ਹੈ, ਜਿਹਦੇ ਵਿੱਚ ਕਿਹਾ ਗਿਆ ਹੈ ਕਿ ਵਿਦੇਸ਼ ਵਿਭਾਗ ਸਾਰੇ ਵੀਜ਼ਾ ਬਿਨੈਕਾਰਾਂ ਨੂੰ ਉਹਨਾਂ ਦੇ ਨਿਵਾਸ ਦੇਸ਼ ਜਾਂ ਫਿਰ ਉਹਨਾਂ ਦੀ ਰਾਸ਼ਟਰੀਆਂ ਵਾਲੇ ਦੇਸ਼ ਤੋਂ ਵੀਜ਼ਾ ਲੈਣ ਦੇ ਲਈ ਅਰਜ਼ੀ ਦੇਣ ਦਾ ਲੋੜ ਕਰੇਗਾ। ਨਵਾਂ ਵੀਜ਼ਾ ਅਪਾਇੰਟਮੈਂਟ ਨਿਯਮ ਐਫ ਵਨ ਸਟੱਡੀ ਵੀਜ਼ਾ ਤੇ H one B work permit ਹੋਣ ਦੇ ਨਾਲ-ਨਾਲ ਦੇ ਲਈ ਅਰਜ਼ੀ ਦੇਣ ਵਾਲੇ ਸਾਰੇ ਵਿਦੇਸ਼ੀ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਨਗੇ। America ਨੇ ਅਮਰੀਕੀ ਵੀਜ਼ਾ ਦੇ ਭਾਲ ਕਰਨ ਵਾਲੇ ਜ਼ਿਆਦਾਤਰ ਵਿਦੇਸ਼ੀ ਯਾਤਰੀਆਂ ਦੇ ਲਈ ਇੰਟਰਵਿਊ ਛੋਟ ਨੀਤੀ, ਜਿਸ ਨੂੰ ਅਕਸਰ ਡ੍ਰੌਪਬਾਕਸ ਕਿਹਾ ਜਾਂਦਾ ਹੈ, ਉਸ ਨੂੰ ਵੀ ਵਾਪਸ ਲੈ ਲਿਆ। ਅਮਰੀਕੀ ਵਿਦੇਸ਼ ਵਿਭਾਗ ਨੇ ਵੀਜ਼ਾ ਇੰਟਰਵਿਊ ਛੋਟਾਂ ਦੇ ਲਈ ਯੋਗਤਾ ਨੂੰ ਕੁਝ ਯਾਤਰੀਆਂ ਤੱਕ ਸੀਮਤ ਕਰ ਦਿੱਤਾ ਹੈ। ਕੁਝ ਗੈਰ ਪ੍ਰਵਾਸੀ ਉਮੀਦਵਾਰ ਡਾਕ ਰਾਹੀਂ ਜਾਂ ਫਿਰ ਨਿਰਧਾਰਤ ਥਾਵਾਂ ਉੱਤੇ ਨਿੱਜੀ ਇੰਟਰਵਿਊ ਦੇ ਵਿੱਚ ਸ਼ਾਮਲ ਹੋਏ ਬਿਨਾਂ ਵੀਜ਼ਾ ਅਰਜ਼ੀਆਂ ਜਮ੍ਹਾਂ ਕਰਵਾਉਣ ਦੇ ਯੋਗ ਸਨ। ਦੋ ਸਤੰਬਰ ਦੋ ਹਜ਼ਾਰ ਪੱਚੀ ਤੋਂ ਡ੍ਰੌਪਬਾਕਸ ਹੁਣ ਅਸਥਾਈ ਵੀਜ਼ਾ ਉੱਤੇ ਵਿਦੇਸ਼ੀ ਕਾਮਿਆਂ, ਐਫ ਵਨ ਵੀਜ਼ਾ ਉੱਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਹੋਰ ਬਹੁਤ ਸਾਰੇ ਅਮਰੀਕੀ ਯਾਤਰੀਆਂ ਦੇ ਲਈ ਉਪਲਬਧ ਨਹੀਂ ਹੈ। ਨਤੀਜੇ ਵਜੋਂ ਜ਼ਿਆਦਾਤਰ ਵੀਜ਼ਾ ਬਿਨੈਕਾਰਾਂ ਨੂੰ ਹੁਣ ਵਿਅਕਤੀਗਤ ਇੰਟਰਵਿਊ ਦੇ ਵਿੱਚ ਸ਼ਾਮਲ ਹੋਣਾ ਪਵੇਗਾ। ਛੇ ਸਤੰਬਰ ਨੂੰ ਵਿਦੇਸ਼ ਵਿਭਾਗ ਨੇ ਵੀਜ਼ਾ ਇੰਟਰਵਿਊ ਅਪਾਇੰਟਮੈਂਟਾਂ ਤੈਅ ਕਰਨ ਵਾਲੇ ਸਾਰੇ ਗੈਰ ਪ੍ਰਵਾਸੀ ਵੀਜ਼ੇ ਬਿਨੈਕਾਰਾਂ ਦੇ ਲਈ ਆਪਣੇ ਨਿਰਦੇਸ਼ਾਂ ਨੂੰ ਅਪਡੇਟ ਕੀਤਾ ਹੈ। ਨਿਰਦੇਸ਼ ਅਤੇ ਨਵਾਂ ਨਿਯਮ ਤੁਰੰਤ ਛੇ ਸਤੰਬਰ ਤੋਂ ਲਾਗੂ ਹੋ ਗਏ ਨੇ ਤੇ ਅਮਰੀਕੀ ਗੈਰ ਪ੍ਰਵਾਸੀ ਵੀਜ਼ਾ ਦੇ ਲਈ ਬਿਨੈਕਾਰਾਂ ਨੂੰ ਆਪਣੀ ਵੀਜ਼ਾ ਇੰਟਰਵਿਊ ਮੁਲਾਕਾਤਾਂ ਆਪਣੀ ਨਾਗਰਿਕਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ ਦੇ ਵਿੱਚ ਅਮਰੀਕੀ ਦੂਤਾਵਾਸ ਜਾਂ ਫਿਰ ਕੌਂਸਲੇਟ ਵਿਖੇ ਤੈਅ ਕਰਨੀਆਂ ਚਾਹੀਦੀਆਂ ਨੇ। ਮੌਜੂਦਾ ਗੈਰ ਪ੍ਰਵਾਸੀ ਵੀਜ਼ਾ ਮੁਲਾਕਾਤਾਂ ਆਮ ਤੌਰ ਤੇ ਰੱਦ ਨਹੀਂ ਕੀਤੀਆਂ ਜਾਣਗੀਆਂ, ਹਾਲਾਂਕਿ ਇੱਕ ਅਪਵਾਦ ਦੇ ਤੌਰ ਉੱਤੇ ਉਹਨਾਂ ਦੇਸ਼ਾਂ ਦੇ ਨਾਗਰਿਕ ਜਿੱਥੇ ਅਮਰੀਕੀ ਸਰਕਾਰ ਨਿਯਮਤ ਗੈਰ ਪ੍ਰਵਾਸੀ ਵੀਜ਼ਾ ਕਾਰਜ ਨਹੀਂ ਕਰ ਰਹੀ, ਉਹ ਮਨੋਨੀਤ ਦੂਤਾਵਾਸ ਜਾਂ ਫਿਰ ਕੌਂਸਲੇਟ ਦੇ ਵਿੱਚ ਅਰਜ਼ੀ ਦੇ ਸਕਦੇ ਨੇ, ਜਦੋਂ ਤੱਕ ਕਿ ਉਹਨਾਂ ਦੀ ਰਿਹਾਇਸ਼ ਕਿਤੇ ਹੋਰ ਨਾ ਹੋਵੇ। ਅਜਿਹੇ ਮਾਮਲੇ ਦੇ ਵਿੱਚ ਵਿਭਾਗ ਚੇਤਾਵਨੀ ਦਿੰਦਾ ਹੈ ਕਿ ਜਿਹੜੇ ਬਿਨੈਕਾਰ ਆਪਣੀ ਰਾਸ਼ਟਰੀਅਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ਾਂ ਤੋਂ ਬਾਹਰ ਕਿਸੇ ਅਮਰੀਕੀ ਦੂਤਾਵਾਸ ਜਾਂ ਫਿਰ ਕੌਂਸਲੇਟ ਦੇ ਵਿੱਚ ਗੈਰ ਪ੍ਰਵਾਸੀ ਇੰਟਰਵਿਊ ਤੈਅ ਕਰ ਸਕਦੇ ਨੇ, ਉਹਨਾਂ ਦੇ ਲਈ ਵੀਜ਼ਾ ਲਈ ਯੋਗਤਾ ਪੂਰੀ ਕਰਨਾ ਵਧੇਰੇ ਮੁਸ਼ਕਲ ਹੋ ਸਕਦਾ ਹੈ। ਹਾਲਾਂਕਿ ਗੈਰ ਪ੍ਰਵਾਸੀ ਇੰਟਰਵਿਊ ਮੁਲਾਕਾਤਾਂ ਦੇ ਲਈ ਉਡੀਕ ਦਾ ਸਮਾਂ ਸਥਾਨ ਅਨੁਸਾਰ ਵੱਖ ਹੋਵੇਗਾ, ਪਰ ਆਪਣੀ ਰਾਸ਼ਟਰੀਅਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ ਤੋਂ ਬਾਹਰ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੂੰ ਮੁਲਾਕਾਤ ਦੇ ਲਈ ਕਾਫੀ ਜ਼ਿਆਦਾ ਉਡੀਕ ਕਰਨੀ ਚਾਹੀਦੀ ਹੈ। ਜੇਕਰ ਅਰਜ਼ੀ ਦੀ ਜਗ੍ਹਾ ਉਹਨਾਂ ਦੇ ਨਿਵਾਸ ਸਥਾਨ ਤੇ ਆਧਾਰਿਤ ਹੈ, ਤਾਂ ਬਿਨੈਕਾਰਾਂ ਨੂੰ ਉਸ ਦੇਸ਼ ਦੇ ਵਿੱਚ ਨਿਵਾਸ ਦਾ ਪ੍ਰਦਰਸ਼ਨ ਕਰਨ ਦੇ ਯੋਗ ਹੋਣਾ ਚਾਹੀਦਾ ਹੈ ਜਿੱਥੇ ਉਹ ਅਰਜ਼ੀ ਦੇ ਰਹੇ ਨੇ। ਅਮਰੀਕੀ ਵੀਜ਼ਾ ਦੇ ਲਈ ਅਰਜ਼ੀ ਦੇਣ ਦੇ ਚਾਹਵਾਨ ਵਿਦੇਸ਼ੀ ਦੇਸ਼ ਦੇ ਇਮੀਗ੍ਰੇਸ਼ਨ ਨਿਯਮਾਂ ਦੇ ਵਿੱਚ ਦੋ ਮਹੱਤਵਪੂਰਨ ਤਬਦੀਲੀਆਂ ਦੇ ਨਾਲ ਕਾਫੀ ਪ੍ਰਭਾਵਿਤ ਹੋਣਗੇ। ਇੱਕ ਨਵੇਂ America ਵੀਜ਼ਾ ਨਿਯਮ ਦੇ ਵਿੱਚ ਸਾਰੇ ਬਿਨੈਕਾਰਾਂ ਦੇ ਲਈ ਸਿਰਫ ਆਪਣੇ ਨਿਵਾਸ ਦੇਸ਼ ਜਾਂ ਫਿਰ ਆਪਣੀ ਰਾਸ਼ਟਰੀਅਤਾ ਵਾਲੇ ਦੇਸ਼ਾਂ ਤੋਂ ਵੀਜ਼ਾ ਦੇ ਲਈ ਅਰਜ਼ੀ ਦੇਣਾ ਲਾਜ਼ਮੀ ਬਣਾਇਆ ਗਿਆ ਹੈ। ਭਾਰਤ ਵਿੱਚ ਅਮਰੀਕੀ ਦੂਤਾਵਾਸ ਨੇ ਇੱਕ ਪੋਸਟ ਦੇ ਵਿੱਚ ਇਹ ਜਾਣਕਾਰੀ ਦਿੱਤੀ ਹੈ, ਜਿਹਦੇ ਵਿੱਚ ਕਿਹਾ ਗਿਆ ਹੈ ਕਿ ਵਿਦੇਸ਼ ਵਿਭਾਗ ਸਾਰੇ ਵੀਜ਼ਾ ਬਿਨੈਕਾਰਾਂ ਨੂੰ ਉਹਨਾਂ ਦੇ ਨਿਵਾਸ ਦੇਸ਼ ਜਾਂ ਫਿਰ ਉਹਨਾਂ ਦੀ ਰਾਸ਼ਟਰੀਆਂ ਵਾਲੇ ਦੇਸ਼ ਤੋਂ ਵੀਜ਼ਾ ਲੈਣ ਦੇ ਲਈ ਅਰਜ਼ੀ ਦੇਣ ਦਾ ਲੋੜ ਕਰੇਗਾ। ਨਵਾਂ ਵੀਜ਼ਾ ਅਪਾਇੰਟਮੈਂਟ ਨਿਯਮ ਐਫ ਵਨ ਸਟੱਡੀ ਵੀਜ਼ਾ ਤੇ H one B work permit ਹੋਣ ਦੇ ਨਾਲ-ਨਾਲ ਦੇ ਲਈ ਅਰਜ਼ੀ ਦੇਣ ਵਾਲੇ ਸਾਰੇ ਵਿਦੇਸ਼ੀ ਵਿਦਿਆਰਥੀਆਂ ਨੂੰ ਪ੍ਰਭਾਵਿਤ ਕਰਨਗੇ। America ਨੇ ਅਮਰੀਕੀ ਵੀਜ਼ਾ ਦੇ ਭਾਲ ਕਰਨ ਵਾਲੇ ਜ਼ਿਆਦਾਤਰ ਵਿਦੇਸ਼ੀ ਯਾਤਰੀਆਂ ਦੇ ਲਈ ਇੰਟਰਵਿਊ ਛੋਟ ਨੀਤੀ, ਜਿਸ ਨੂੰ ਅਕਸਰ ਡ੍ਰੌਪਬਾਕਸ ਕਿਹਾ ਜਾਂਦਾ ਹੈ, ਉਸ ਨੂੰ ਵੀ ਵਾਪਸ ਲੈ ਲਿਆ। ਅਮਰੀਕੀ ਵਿਦੇਸ਼ ਵਿਭਾਗ ਨੇ ਵੀਜ਼ਾ ਇੰਟਰਵਿਊ ਛੋਟਾਂ ਦੇ ਲਈ ਯੋਗਤਾ ਨੂੰ ਕੁਝ ਯਾਤਰੀਆਂ ਤੱਕ ਸੀਮਤ ਕਰ ਦਿੱਤਾ ਹੈ। ਕੁਝ ਗੈਰ ਪ੍ਰਵਾਸੀ ਉਮੀਦਵਾਰ ਡਾਕ ਰਾਹੀਂ ਜਾਂ ਫਿਰ ਨਿਰਧਾਰਤ ਥਾਵਾਂ ਉੱਤੇ ਨਿੱਜੀ ਇੰਟਰਵਿਊ ਦੇ ਵਿੱਚ ਸ਼ਾਮਲ ਹੋਏ ਬਿਨਾਂ ਵੀਜ਼ਾ ਅਰਜ਼ੀਆਂ ਜਮ੍ਹਾਂ ਕਰਵਾਉਣ ਦੇ ਯੋਗ ਸਨ। ਦੋ ਸਤੰਬਰ ਦੋ ਹਜ਼ਾਰ ਪੱਚੀ ਤੋਂ ਡ੍ਰੌਪਬਾਕਸ ਹੁਣ ਅਸਥਾਈ ਵੀਜ਼ਾ ਉੱਤੇ ਵਿਦੇਸ਼ੀ ਕਾਮਿਆਂ, ਐਫ ਵਨ ਵੀਜ਼ਾ ਉੱਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਹੋਰ ਬਹੁਤ ਸਾਰੇ ਅਮਰੀਕੀ ਯਾਤਰੀਆਂ ਦੇ ਲਈ ਉਪਲਬਧ ਨਹੀਂ ਹੈ। ਨਤੀਜੇ ਵਜੋਂ ਜ਼ਿਆਦਾਤਰ ਵੀਜ਼ਾ ਬਿਨੈਕਾਰਾਂ ਨੂੰ ਹੁਣ ਵਿਅਕਤੀਗਤ ਇੰਟਰਵਿਊ ਦੇ ਵਿੱਚ ਸ਼ਾਮਲ ਹੋਣਾ ਪਵੇਗਾ। ਛੇ ਸਤੰਬਰ ਨੂੰ ਵਿਦੇਸ਼ ਵਿਭਾਗ ਨੇ ਵੀਜ਼ਾ ਇੰਟਰਵਿਊ ਅਪਾਇੰਟਮੈਂਟਾਂ ਤੈਅ ਕਰਨ ਵਾਲੇ ਸਾਰੇ ਗੈਰ ਪ੍ਰਵਾਸੀ ਵੀਜ਼ੇ ਬਿਨੈਕਾਰਾਂ ਦੇ ਲਈ ਆਪਣੇ ਨਿਰਦੇਸ਼ਾਂ ਨੂੰ ਅਪਡੇਟ ਕੀਤਾ ਹੈ। ਨਿਰਦੇਸ਼ ਅਤੇ ਨਵਾਂ ਨਿਯਮ ਤੁਰੰਤ ਛੇ ਸਤੰਬਰ ਤੋਂ ਲਾਗੂ ਹੋ ਗਏ ਨੇ ਤੇ ਅਮਰੀਕੀ ਗੈਰ ਪ੍ਰਵਾਸੀ ਵੀਜ਼ਾ ਦੇ ਲਈ ਬਿਨੈਕਾਰਾਂ ਨੂੰ ਆਪਣੀ ਵੀਜ਼ਾ ਇੰਟਰਵਿਊ ਮੁਲਾਕਾਤਾਂ ਆਪਣੀ ਨਾਗਰਿਕਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ ਦੇ ਵਿੱਚ ਅਮਰੀਕੀ ਦੂਤਾਵਾਸ ਜਾਂ ਫਿਰ ਕੌਂਸਲੇਟ ਵਿਖੇ ਤੈਅ ਕਰਨੀਆਂ ਚਾਹੀਦੀਆਂ ਨੇ। ਮੌਜੂਦਾ ਗੈਰ ਪ੍ਰਵਾਸੀ ਵੀਜ਼ਾ ਮੁਲਾਕਾਤਾਂ ਆਮ ਤੌਰ ਤੇ ਰੱਦ ਨਹੀਂ ਕੀਤੀਆਂ ਜਾਣਗੀਆਂ, ਹਾਲਾਂਕਿ ਇੱਕ ਅਪਵਾਦ ਦੇ ਤੌਰ ਉੱਤੇ ਉਹਨਾਂ ਦੇਸ਼ਾਂ ਦੇ ਨਾਗਰਿਕ ਜਿੱਥੇ ਅਮਰੀਕੀ ਸਰਕਾਰ ਨਿਯਮਤ ਗੈਰ ਪ੍ਰਵਾਸੀ ਵੀਜ਼ਾ ਕਾਰਜ ਨਹੀਂ ਕਰ ਰਹੀ, ਉਹ ਮਨੋਨੀਤ ਦੂਤਾਵਾਸ ਜਾਂ ਫਿਰ ਕੌਂਸਲੇਟ ਦੇ ਵਿੱਚ ਅਰਜ਼ੀ ਦੇ ਸਕਦੇ ਨੇ, ਜਦੋਂ ਤੱਕ ਕਿ ਉਹਨਾਂ ਦੀ ਰਿਹਾਇਸ਼ ਕਿਤੇ ਹੋਰ ਨਾ ਹੋਵੇ। ਅਜਿਹੇ ਮਾਮਲੇ ਦੇ ਵਿੱਚ ਵਿਭਾਗ ਚੇਤਾਵਨੀ ਦਿੰਦਾ ਹੈ ਕਿ ਜਿਹੜੇ ਬਿਨੈਕਾਰ ਆਪਣੀ ਰਾਸ਼ਟਰੀਅਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ਾਂ ਤੋਂ ਬਾਹਰ ਕਿਸੇ ਅਮਰੀਕੀ ਦੂਤਾਵਾਸ ਜਾਂ ਫਿਰ ਕੌਂਸਲੇਟ ਦੇ ਵਿੱਚ ਗੈਰ ਪ੍ਰਵਾਸੀ ਇੰਟਰਵਿਊ ਤੈਅ ਕਰ ਸਕਦੇ ਨੇ, ਉਹਨਾਂ ਦੇ ਲਈ ਵੀਜ਼ਾ ਲਈ ਯੋਗਤਾ ਪੂਰੀ ਕਰਨਾ ਵਧੇਰੇ ਮੁਸ਼ਕਲ ਹੋ ਸਕਦਾ ਹੈ। ਹਾਲਾਂਕਿ ਗੈਰ ਪ੍ਰਵਾਸੀ ਇੰਟਰਵਿਊ ਮੁਲਾਕਾਤਾਂ ਦੇ ਲਈ ਉਡੀਕ ਦਾ ਸਮਾਂ ਸਥਾਨ ਅਨੁਸਾਰ ਵੱਖ ਹੋਵੇਗਾ, ਪਰ ਆਪਣੀ ਰਾਸ਼ਟਰੀਅਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ ਤੋਂ ਬਾਹਰ ਅਰਜ਼ੀ ਦੇਣ ਵਾਲੇ ਬਿਨੈਕਾਰਾਂ ਨੂੰ ਮੁਲਾਕਾਤ ਦੇ ਲਈ ਕਾਫੀ ਜ਼ਿਆਦਾ ਉਡੀਕ ਕਰਨੀ ਚਾਹੀਦੀ ਹੈ। ਜੇਕਰ ਅਰਜ਼ੀ ਦੀ ਜਗ੍ਹਾ ਉਹਨਾਂ ਦੇ ਨਿਵਾਸ ਸਥਾਨ ਤੇ ਆਧਾਰਿਤ ਹੈ, ਤਾਂ ਬਿਨੈਕਾਰਾਂ ਨੂੰ ਉਸ ਦੇਸ਼ ਦੇ ਵਿੱਚ ਨਿਵਾਸ ਦਾ ਪ੍ਰਦਰਸ਼ਨ ਕਰਨ ਦੇ ਯੋਗ ਹੋਣਾ ਚਾਹੀਦਾ ਹੈ ਜਿੱਥੇ ਉਹ ਅਰਜ਼ੀ ਦੇ ਰਹੇ ਨੇ। ਪੈਚ ਅਜਿਹੇ ਮਾਮਲੇ ਦੇ ਵਿੱਚ ਵਿਭਾਗ ਚੇਤਾਵਨੀ ਦਿੰਦਾ ਹੈ ਕਿ ਜਿਹੜੇ ਬਿਨੈਕਾਰ ਆਪਣੀ ਰਾਸ਼ਟਰੀਅਤਾ ਜਾਂ ਫਿਰ ਰਿਹਾਇਸ਼ ਵਾਲੇ ਦੇਸ਼ਾਂ ਤੋਂ ਬਾਹਰ ਕਿਸੇ ਅਮਰੀਕੀ ਦੂਤਾਵਾਸ ਜਾਂ ਫਿਰ ਕੌਂਸਲੇਟ ਦੇ ਵਿੱਚ ਗੈਰ ਪ੍ਰਵਾਸੀ ਇੰਟਰਵਿਊ ਤੈਅ ਕਰ ਸਕਦੇ ਨੇ।